ਪਿਆਸੀ ਦਿਨਸ ਰਾਤ, ਚਿਤਵੋ ਅੰਦਨ ਨੀਤ।
ਧੰਨ ਗੁਰੂ ਨਾਨਕ।
ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕਾ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਪੁਰਸ਼ੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸੋਹੀ ਜੋ ਦਿਨ ਆਵਹਿ ਸੋ ਦਿਨ ਜਾਹੀ। ਕਰਨਾ ਕੂਚ ਰਹਿਣ ਥਿਰ ਨਾਹੀ। ਜੋ ਦਿਨ ਆਵਹਿ ਸੋ ਦਿਨ ਜਾਹੀ। ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਣ ਸਿਰ ਉਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸਚ ਕਰ ਜਾਣਾ। ਰਹਾਉ। ਜਿਨ ਜੀਉ ਦੀਆ ਸੋ ਰਿਜ਼ਕ ਸਮਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਛਾਡ ਨ ਮੇਰਾ, ਹਿਰਦੈ ਨਾਮ ਸਮਾਰ ਸਵੇਰਾ। ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦੈ ਦਸੀ ਅੰਧਿਆਰਾ। ਕਹੇ ਰਵਿਦਾਸ ਨਿਧਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਕਹੇ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਸਾਹਿਬ ਜੀ।
ਸੂਹੀ ਰਾਗ
ਧੰਨ ਗੁਰੂ ਨਾਨਕ
ਭਗਤ ਰਵਿਦਾਸ ਜੀ ਉਚਾਰਨ ਕਰਦੇ ਨੇ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਪਿਆਰਿਓ, ਦਿਨ ਆਉਂਦੇ ਨੇ, ਰਾਤਾਂ ਆਉਂਦੀਆਂ, ਫਿਰ ਦਿਨ ਆਉਂਦੇ ਆ। ਸਮਾਂ ਜਿਹੜਾ ਹੈ ਉਹ ਬਤੀਤ ਹੋਈ ਜਾਂਦਾ, ਸਮਾਂ ਕਿਸੇ ਨੂੰ ਟਾਈਮ ਨਹੀਂ ਦਿੰਦਾ। ਔਰ ਭਗਤ ਜੀ ਕਹਿੰਦੇ ਨੇ ਕਿ ਕਰਨਾ ਕੂਚ ਰਹਿਣ ਥਿਰ ਨਾਹੀ। ਪਿਆਰਿਓ, ਭਾਵੇਂ ਹਜ਼ਾਰਾਂ ਸਾਲ ਉਮਰ ਹੋ ਜਾਵੇ, ਇਸ ਧਰਤੀ ਦੇ ਉੱਤੇ ਸਦਾ ਰਹਿਣ ਵਾਸਤੇ ਨਹੀਂ ਆਏ। ਜਿਸ ਵੇਲੇ ਮਾਰਕੰਡੇ ਰਿਸ਼ੀ ਨੂੰ ਸਮਝ ਪੈ ਗਈ, ਭਗਤੀ ਕਰਦਿਆਂ ਇਹੀ ਗੱਲ ਸਮਝ ਪੈ ਗਈ, ਅਖੀਰ ਨੂੰ ਇੱਥੋਂ ਜਾਣਾ ਹੈ। ਤੇ ਪਿਆਰਿਓ, ਉਹਦੀ ਹਜ਼ਾਰਾਂ ਸਾਲ ਉਮਰ ਹੋਈ ਜੇ, ਗੁਰਬਾਣੀ ਦੇ ਵਿੱਚ ਦਰਜ ਹੈ। ਔਰ ਹਜ਼ਾਰਾਂ ਸਾਲ ਉਹਨੇ ਕੱਖਾਂ ਦੀ ਕੁੱਲੀ ਪਾ ਕੇ ਕੱਢ ਲਏ। ਕਿਉਂ? ਕਹਿੰਦਾ ਜਦੋਂ ਇੱਥੇ ਰਹਿਣਾ ਹੀ ਨਹੀਂ ਸਦਾ ਵਾਸਤੇ, ਫਿਰ ਮਹਿਲ ਮਾੜੀਆਂ ਕਾਹਦੇ ਲਈ? ਕਰਨਾ ਕੂਚ ਰਹਿਣ ਥਿਰ ਨਹੀਂ, ਸਦਾ ਇੱਥੇ ਰਹਿਣ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ, ਨਾ ਸਾਨੂੰ ਕਿਸੇ ਨੇ ਰਹਿਣ ਦੇਣਾ, ਕਿਉਂਕਿ ਪੀਰ ਪੈਗੰਬਰ ਵਲੀ ਔਲੀਏ ਸਭ ਆਏ, ਆਪਣੀ ਉਮਰ ਭੋਗ ਕੇ ਇੱਥੋਂ ਚੱਲਦੇ ਬਣੇ। ਸੰਗ ਚਲਤ ਹੈ ਹਮ ਵੀ ਚੱਲਣਾ। ਪਿਆਰਿਓ, ਜਿਹੜੇ ਸੰਗੀ ਸਾਥੀ ਨੇ, ਅਗਰ ਉਮਰ ਦੇ ਅਖੀਰਲੇ ਪੜਾਅ ਦੇ ਵਿੱਚ ਜਦੋਂ ਆਈਏ, ਸਮਝ ਪੈਂਦੀ ਹੈ ਕਿ ਫਲਾਣਾ ਮੇਰਾ ਸੰਗੀ ਸੀ, ਮੈਂ ਉਹਦੇ ਨਾਲ ਖੇਡਿਆ, ਫਲਾਣਾ ਮੇਰਾ ਸੰਗੀ ਸੀ, ਮੈਂ ਉਹਦੇ ਨਾਲ ਭਰ ਜਵਾਨੀ ਵਿਚਰਿਆ, ਮੇਰੇ ਤੋਂ ਪਹਿਲਾਂ ਚਲੇ ਗਿਆ। ਸੋ ਕਹਿਣ ਦਾ ਭਾਵ ਕਿ ਭਗਤ ਜੀ ਕਹਿੰਦੇ ਨੇ ਕਿ ਸੰਗ ਚਲਤ ਹੈ ਹਮ ਵੀ ਚੱਲਣਾ, ਸੰਗੀ ਸਾਥੀ ਵੀ ਚਲੇ ਗਏ ਤੇ ਜਾਣਾ ਅਸਾਂ ਵੀ ਹੈ। ਦੂਰ ਗਮਨ ਸਿਰ ਉੱਪਰ ਮਰਨਾ, ਅਸਲੀ ਜਗ੍ਹਾ ਜਿਹੜੀ ਬੜੀ ਦੂਰ ਹੈ ਪਿਆਰਿਓ, ਤੇ ਮਰਨਾ ਸੱਚ ਹੈ, ਸਿਰ ਤੇ ਖੜਾ ਹੈ।
ਕਿਆ ਤੂੰ ਸੋਇਆ ਜਾਗ ਇਆਨਾ ਏ ਝੱਲਿਆ ਏ ਕਮਲਿਆ, ਸੁੱਤੇ ਹੋਏ ਜੀਵਨ ਨਾ ਗੁਜ਼ਾਰ, ਜਾਗ ਕੇ ਚੱਲ, ਸਮਝ ਕੇ ਚੱਲ, ਤੈ ਜੀਵਨ ਜਗ ਸੱਚ ਕਰ ਜਾਣਾ। ਤੂੰ ਇਹ ਜੀਵਨ ਨੂੰ, ਇਹ ਜ਼ਿੰਦਗੀ ਨੂੰ ਸੱਚ ਸਮਝ ਲਿਆ। ਰਹਾਉ। ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੇ। ਪਿਆਰਿਓ, ਬੜੇ ਵਧੀਆ ਭਗਤ ਜੀ ਨੇ ਬਚਨ ਲਿਖੇ ਨੇ, ਗੁਰਬਾਣੀ ਦੇ ਵਿੱਚ ਦਰਜ ਹੈ ਪਹਿਲਾਂ ਵੀ ਪਿਆਰਿਓ। ਪਹਿਲਾਂ ਦੇ ਤੈ ਜੰਤ ਅੰਬਾਹਾ, ਪਿੱਛੋਂ ਦੇ ਤੈ, ਪਹਿਲਾਂ ਦੇ ਤੈ ਰਿਜ਼ਕ ਅੰਬਾਹਾ, ਪਿੱਛੋਂ ਦੇ ਤੈ ਜੰਤ ਅੰਬਾਹਾ। ਸਤਿਗੁਰੂ ਪਹਿਲਾਂ ਰਿਜ਼ਕ ਘੱਲਦਾ ਹੈ ਤੇ ਬਾਅਦ ਦੇ ਵਿੱਚ ਬੰਦੇ ਨੂੰ, ਜੀਵ ਨੂੰ ਘੱਲਦਾ ਹੈ। ਔਰ ਇੱਥੇ ਭਗਤ ਜੀ ਲਿਖਦੇ ਨੇ ਕਿ ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੇ, ਜਿਹਨੇ ਜਿੰਦ ਜਾਨ ਪਾਤੀ ਪਿਆਰਿਓ, ਰਿਜ਼ਕ ਵੀ ਉਸੇ ਹੀ ਦੇਣਾ। ਠੱਗੀਆਂ ਠੋਰੀਆਂ ਮਾਰਿਆਂ ਰਿਜ਼ਕ ਨੇ ਕੋਈ ਪੱਲੇ ਨਹੀਂ ਪਾਉਣਾ। ਜਿਹੜੀ ਅਸਲੀ ਪਰਮੇਸ਼ਰ ਨੇ ਲਿਖਤ ਲਿਖੀ ਹੈ, ਕਈ ਵਾਰੀ ਆਪਾਂ ਬੜੇ ਯਤਨ ਕਰਦੇ ਹਾਂ ਪਿਆਰਿਓ, ਚਾਹੇ ਦਸਾਂ ਨਹੁੰਆਂ ਦੀ ਕਿਰਤ ਹੋਵੇ, ਬੜਾ ਯਤਨ ਕਰਦੇ ਹਾਂ, ਬੜਾ ਯਤਨ ਕਰਦੇ ਹਾਂ, ਅਖੀਰ ਤੇ ਆਣ ਕੇ ਕਹਿੰਦੇ ਹਾਂ ਵੀ ਨਹੀਂ, ਐਤਕੀਂ ਗੱਲ ਨਹੀਂ ਬਣੀ, ਅਗਲੀ ਵਾਰੀ ਬਣ ਜਾਏਗੀ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਜੋ ਪਰਮੇਸ਼ਰ ਨੇ ਲਿਖਿਆ ਹੈ ਉਹਦੇ ਤੋਂ ਵੱਧ ਨਹੀਂ ਜੇ ਮਿਲਣਾ, ਕਦੀ ਵਾਸਤੇ ਵੀ ਐਸਾ ਨਹੀਂ ਹੁੰਦਾ। ਤੇ ਜੇ ਪਰਮੇਸ਼ਰ ਨੇ ਖੁੱਲ੍ਹਾ ਗੱਫਾ ਪਿਆਰਿਓ ਲਿਖ ਦਿੱਤਾ ਹੈ ਨਾ, ਤੇ ਉਹਨੇ ਇੱਕ ਮੁੱਠੀ ਦੇ ਵਿੱਚੋਂ ਹੀ ਉਹਨੇ ਪੰਡ ਬਣਾ ਦੇਣੀ ਹੈ। ਜੇ ਨਾ ਬਣਾਉਣ ਤੇ ਆਇਆ ਪਿਆਰਿਓ, ਤੇ ਪਤਾ ਨਹੀਂ ਕਿੰਨਾ ਸਮਾਂ ਲੱਗੇ। ਇਹ ਉਹ ਪਰਮੇਸ਼ਰ ਦੀ ਖੇਡ ਹੈ, ਉਹਦੀਆਂ ਉਹੀ ਜਾਣਦਾ ਹੈ, ਦੂਜਾ ਨਹੀਂ ਜਾਣ ਸਕਦਾ। ਸੋ ਕਹਿਣ ਦਾ ਭਾਵ, ਜਿਨ ਜੀਉ ਦੀਆ ਸੋ ਰਿਜ਼ਕ ਅੰਬਰਾਵੇ, ਜਿਹਨੇ ਜਿੰਦ ਜਾਨ ਪਾ ਦਿੱਤੀ। ਪਿਆਰਿਓ, ਹੁਣ ਤੁਸੀਂ ਟਰਾਲੀਆਂ ਭਰ ਭਰ ਲਿਜਾਂਦੇ ਹੋ, ਤੇ ਜਦੋਂ ਕਿਸੇ ਵਿੱਥ ਚੋਂ ਚਾਰ ਕੁ ਦਾਣੇ ਡੁੱਲਦੇ ਹੋਣ, ਉੱਥੇ ਵੀ ਆਪਾਂ ਕੋਈ ਨਾ ਕੋਈ ਚੀਜ਼ ਫਸਾ ਦਿੰਦੇ ਹਾਂ ਵੀ ਸਾਡੇ ਦਾਣੇ ਡੁੱਲਣ ਨਾ। ਤੇ ਪਰ ਪਿਆਰਿਓ, ਕਦੇ ਸੜਕਾਂ ਤੇ ਜਾ ਕੇ ਸਾਈਡਾਂ ਦੇ ਉੱਤੇ ਨਿਗਾਹ ਮਾਰੀ ਜੇ, ਮਣਾਂ ਮੂੰਹ ਹੀ ਦਾਣੇ ਡੁੱਲ੍ਹੇ ਹੁੰਦੇ ਨੇ, ਸਾਡੇ ਸੰਭਾਲਣ ਤੋਂ ਬਗੈਰ ਵੀ ਡੁੱਲ੍ਹੇ ਨੇ। ਕਿਉਂ ਡੁੱਲ੍ਹੇ ਨੇ? ਕਿਉਂਕਿ ਪਰਮੇਸ਼ਰ ਨੇ ਜਿਹੜੇ ਜੀਅ ਪੈਦਾ ਕੀਤੇ, ਉਹਨਾਂ ਦਾ ਰਿਜ਼ਕ ਵੀ ਉਹਨੇ ਆਪ ਪਹੁੰਚਾਇਆ। ਉੱਥੋਂ ਕੀੜੀਆਂ ਨੇ, ਕੀੜਿਆਂ ਨੇ, ਜੀਵਾਂ ਨੇ ਆਪਣੀਆਂ ਖੁੱਡਾਂ ਦੇ ਵਿੱਚ ਇਹ ਜਿਹੜਾ ਧਨ ਹੈ ਇਕੱਤਰ ਕਰ ਲੈਣਾ ਹੈ ਤੇ ਉਸ ਨੂੰ ਖਾਈ ਜਾਣਾ। ਫਿਰ ਇੱਥੋਂ ਤੱਕ ਪਿਆਰਿਓ ਵੇਖੋ, ਇਤਨੀ ਸਮਝ ਹੈ ਉਹਨਾਂ ਜੀਵਾਂ ਨੂੰ, ਛੋਟੇ ਛੋਟੇ ਜੀਵਾਂ ਨੂੰ, ਅਗਰ ਦਾਣਾ ਸਬੂਤਾ ਰਵੇਗਾ ਤੇ ਉਹ ਉੱਗ ਪਏਗਾ।
ਅਗਰ ਦਾਲ ਜਿਹੜੀ ਹੈ ਉਹ ਦੋਫਾੜ ਹੋ ਗਈ ਤੇ ਨਹੀਂ ਉੱਗਦੀ, ਕਣਕ ਦਾ ਦਾਣਾ ਦੋ ਫਾੜ ਹੋ ਗਿਆ, ਨਹੀਂ ਉੱਗੇਗਾ। ਧਨੀਏ ਦਾ ਦਾਣਾ ਚਾਰ ਫਾੜ ਹੋਏਗਾ ਤੇ ਫੇਰ ਨਹੀਂ ਉੱਗੇਗਾ, ਦੋ ਫਾੜ ਉੱਗ ਪਏਗਾ। ਧਨੀਏ ਦਾ ਦਾਣਾ ਚਾਰ ਫਾੜ ਹੋਏਗਾ, ਨਹੀਂ ਉੱਗੇਗਾ, ਦੋ ਫਾੜ ਹੋਏਗਾ, ਉੱਗ ਪਏਗਾ। ਉਹ ਜੀਵਾਂ ਨੂੰ ਸਤਿਗੁਰੂ ਨੇ ਇੰਨੀ ਕੁ ਸਮਝ ਦਿੱਤੀ ਆ, ਅਗਰ ਧਨੀਏ ਦਾ ਦਾਣਾ ਲਿਜਾਣਗੇ ਆਪਦੀ ਖੁੱਡ ਦੇ ਵਿੱਚ, ਪਿਆਰਿਓ ਕਿਤੇ ਵੇਖ ਲਿਆ ਜੇ ਚਾਰ ਫਾੜ ਕੀਤਾ ਹੈ, ਉੱਗ ਨਾ ਪਵੇ, ਇਤਨੀ ਸਮਝ ਵੀ ਦਿੱਤੀ। ਸੋ ਸਭ ਘਟ ਭੀਤਰ ਹਾਟ ਚਲਾਵੇ, ਸਾਰਿਆਂ ਦੇ ਹਿਰਦੇ ਦੇ ਵਿੱਚ ਉਸਨੇ ਐਸਾ ਸਿਸਟਮ ਫਿੱਟ ਕੀਤਾ ਹੈ, ਸਾਰੀ ਸਮਝ ਦਿੱਤੀ ਹੈ ਤੇ ਨਾਲ ਇਹ ਵੀ ਦੱਸਿਆ ਹੈ ਕਿ ਕਰ ਬੰਦਗੀ ਛਾੜ ਮੈਂ ਮੇਰਾ, ਮੈਂ ਮੇਰੀ ਨੂੰ ਛੱਡ ਕੇ ਬੰਦਗੀ ਕਰਨੀ ਹੈ। ਰਿਜ਼ਕ ਪਰਮੇਸ਼ਰ ਦੇਵੇਗਾ। ਕਰ ਬੰਦਗੀ ਛਾੜ ਮੈਂ ਮੇਰਾ, ਮੈਂ ਮੇਰੇ ਨੂੰ ਛੱਡ ਦਿਆਂਗੇ ਪਿਆਰਿਓ, ਬੰਦਗੀ ਕਰਾਂਗੇ, ਪਰਮੇਸ਼ਰ ਦੀ ਕਿਰਪਾ ਹੋਵੇਗੀ। ਹਿਰਦੇ ਨਾਮ ਸਮਾਰ ਸਵੇਰਾ, ਤੇ ਤੂੰ ਆਪਣੇ ਹਿਰਦੇ ਦੇ ਵਿੱਚ ਉਸ ਸਿਮਰਨ ਨੂੰ ਇਕੱਠਾ ਕਰ, ਉਸ ਧਨ ਨੂੰ ਇਕੱਠਾ ਕਰ ਜਿਹੜਾ ਤੈਨੂੰ ਅਗਲੀ ਸਵੇਰ ਕੰਮ ਦੇਣਾ ਹੈ। ਕਹਿਣ ਦਾ ਭਾਵ ਕਿ ਭਗਤ ਜੀ ਹੋਣਾਂ ਨੇ ਜ਼ਿੰਦਗੀ ਨੂੰ ਇੱਕ ਰਾਤ ਦੀ ਨਿਆਈਂ ਦੱਸਿਆ ਹੈ ਕਿ ਇਸ ਦੁਨੀਆ ਤੇ ਆਏ ਹਾਂ, ਰੈਣ ਕੱਟ ਕੇ ਅਗਲੀ ਦੁਨੀਆ ਤੇ ਚਲੇ ਜਾਣਾ ਹੈ। ਭਾਵੇਂ ਅਸੀਂ ਇੱਥੇ 100 ਸਾਲ ਜੀਵੀਏ ਤੇ ਭਾਵੇਂ 60 ਸਾਲ ਜੀਵੀਏ, ਭਾਵੇਂ 80 ਜੀਵੀਏ। ਸੋ ਜਨਮ ਸਵਾਰ ਰਾਨੋ ਪੰਥ ਨਾ ਸਵਾਰਾ। ਭਗਤ ਜੀ ਕਹਿੰਦੇ ਤੂੰ ਜਨਮ ਤਾਂ ਸਵਾਰੀ ਜਾ ਰਿਹਾ, ਮਾਇਆ ਇਕੱਤਰ ਕਰਕੇ ਆਪਣੇ ਵਾਸਤੇ ਸੋਹਣੇ ਸੋਹਣੇ ਪੋਸ਼ਾਕੇ, ਸੋਹਣੇ ਘਰ ਬਾਰ, ਸੋਹਣੇ ਰਹਿਣ ਬਹਿਣ ਵਾਲੀਆਂ ਚੀਜ਼ਾਂ, ਪਰ ਕਹਿੰਦਾ ਪੰਥ ਨਾ ਸਵਾਰਾ। ਪੰਥ ਕਿਹੜਾ? ਰਸਤਾ। ਰਸਤਾ ਕਿਹੜਾ? ਪਰਮੇਸ਼ਰ ਨੂੰ ਮਿਲਣ ਵਾਲਾ। ਉਹ ਤੂੰ ਰਸਤਾ ਸਾਫ਼ ਨਹੀਂ ਕੀਤਾ, ਤੂੰ ਆਪਣੇ ਜਨਮ ਦੇ ਚੱਕਰਾਂ ਦੇ ਵਿੱਚ ਕਮਾਈ ਕਰੀ ਗਿਆ, ਲੁਟਾਈ ਗਿਆ, ਲਾਈ ਗਿਆ, ਪਰ ਪਰਮੇਸ਼ਰ ਨੂੰ ਚਿੱਤ 'ਚ ਨਾ ਰੱਖਿਆ, ਜਿਹਨੇ ਸਾਨੂੰ ਅਗਲੇ ਪੰਧ ਦੇ ਉੱਤੇ ਲੈ ਕੇ ਜਾਣਾ ਹੈ, ਰਾਹ ਦਸੇਰਾ ਬਣਨਾ ਹੈ। ਸੋ ਸਤਿਗੁਰੂ ਕਹਿੰਦੇ ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦੈ ਦਿਸ ਅੰਧਿਆਰਾ। ਤੇ ਤਕਾਲਾਂ ਪਈਆਂ, ਹਨੇਰਾ ਹੋ ਗਿਆ। ਜਦੋਂ ਉਸ ਪੰਧ ਦਾ ਪਤਾ ਹੀ ਨਹੀਂ, ਜਦੋਂ ਉਸ ਰਸਤੇ ਤੇ ਤੁਰਿਆ ਹੀ ਨਹੀਂ, ਤੇ ਜਦੋਂ ਹਨੇਰਾ ਹੋ ਗਿਆ ਤੇ ਪਿਆਰਿਓ ਉਸ ਰਸਤੇ ਤੇ ਕਿਵੇਂ ਚੱਲੇਗਾ? ਭਗਤ ਜੀ ਕਹਿੰਦੇ ਨੇ, ਕਹੇ ਰਵਿਦਾਸ ਨਦਾਨ ਦੀਵਾਨੇ, ਚੇਤਸ ਨਹੀਂ ਦੁਨੀਆ ਫਨ ਖਾਨੇ। ਅਖੀਰ ਤੇ ਭਗਤ ਜੀ ਕਹਿੰਦੇ ਨੇ, ਭਗਤ ਰਵਿਦਾਸ ਜੀ, ਐ ਨਦਾਨ,
ਐ ਦੀਵਾਨੇ ਝੱਲੇ ਮਨੁੱਖ,
ਤੈਨੂੰ ਰਤਾ ਭਰ ਵੀ ਸਮਝ ਨਹੀਂ ਕਿ ਇਹ ਦੁਨੀਆ ਜਿਹੜੀ ਹੈ ਫਨ ਖਾਨੇ ਤੋਂ ਭਾਵ ਕਿ ਕੋਈ ਵੀ ਇੱਥੇ ਪੱਕਾ ਰਹਿਣ ਵਾਲਾ ਨਹੀਂ ਹੈ। ਹਰ ਇੱਕ ਨੇ ਇੱਥੋਂ ਆਪਣੀ ਵਾਜੇ ਵਜਾ ਕੇ ਜਿੱਤੀ ਬਾਜੀ, ਕਿਸੇ ਨੇ ਹਾਰ ਕੇ ਜਾਣਾ ਹੈ, ਕਿਸੇ ਕਿਸੇ ਨੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਇੱਥੋਂ ਬਾਜੀ ਜਿੱਤ ਕੇ ਜਾਣਾ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਮੂਹ ਸਾਧ ਸੰਗਤ ਦੀਆਂ ਸਤਿਗੁਰੂ ਦਰ ਹਾਜ਼ਰੀਆਂ ਪ੍ਰਵਾਨ ਕਰਨ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।